ਔਰੰਗਜ਼ੇਬ ਦੇ ਸਮੇਂ ਦੀ ਗਾਥਾ ਹੈ। ਔਰੰਗਜ਼ੇਬ ਦੇ ਸਮੇਂ ਔਰੰਗਜ਼ੇਬ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੇ ਕਈ ਬਾਤਾਂ ਤੇ ਆਪਣਾ ਇਤਰਾਜ਼ ਜਤਾਇਆ ਤੇ ਧੰਨ ਗੁਰੂ ਹਰਿਰਾਏ ਪਾਤਸ਼ਾਹ ਜੀ ਨੇ ਕਿਹਾ, ਜਾ ਪੁੱਤਰ ਰਾਮ ਰਾਏ, ਜਾ ਉਹਦੀ ਨਿਸ਼ਚਾ ਕਰਾ ਕੇ ਆ, ਉਹਦੇ ਸ਼ੰਕਿਆਂ ਨੂੰ ਦੂਰ ਕਰ, ਜਾ ਗੁਰੂ ਨਾਨਕ ਦੇਵ ਮਹਾਰਾਜ ਦਾ ਹੱਥ ਤੇਰੇ ਸੀਸ ਤੇ ਤੇਰੇ ਪਿੱਠ ਤੇ ਰਹੇਗਾ, ਜਿੰਨਾ ਚਿਰ ਤੂੰ ਗੁਰੂ ਦੀ ਸ਼ਰਨ ਵਿੱਚ ਰਹੇਗਾ, ਜਿਹੜਾ ਵੀ ਤੈਨੂੰ ਸਵਾਲ ਕਰੇਗਾ ਉਹਦੇ ਸਵਾਲ ਦਾ ਐਸਾ ਤੂੰ ਜਵਾਬ ਦੇਵੇਂਗਾ ਕਿ ਉਹ ਸੁਣ ਕੇ ਸੁੰਨ ਹੋ ਜਾਏਗਾ, ਉਹਦੀ ਸ਼ੰਕੇ ਤੋਂ ਨਿਵਰਤੀ ਹੋ ਜਾਏਗੀ। ਐਸਾ ਹੀ ਹੋਇਆ। ਇਸ ਦਿੱਲੀ ਵਿੱਚ ਆਏ, ਔਰੰਗਜ਼ੇਬ ਨੇ ਕਈ ਤਰ੍ਹਾਂ ਦੇ ਸਵਾਲ ਰੱਖੇ। ਬਾਬਾ ਰਾਮ ਰਾਏ ਨੇ ਬੜੇ ਤਸੱਲੀ ਬਖਸ਼ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ। ਦੰਗ ਰਹਿ ਗਿਆ ਔਰੰਗਜ਼ੇਬ। ਤੇ ਆਖਰ ਵਿੱਚ ਸੰਖੇਪ ਵਿੱਚ ਬਿਆਨ ਕਰ ਰਿਹਾ, ਆਖਰ ਵਿੱਚ ਕਹਿਣ ਲੱਗਾ, ਤੁਹਾਡੇ ਸਾਰੇ ਜਿਹੜੇ ਜਵਾਬ ਨੇ ਨਾ ਕਾਬਿਲੇ ਤਾਰੀਫ ਨੇ, ਤੁਸੀਂ ਮੇਰੀ ਤਸੱਲੀ ਕਰਾ ਦਿੱਤੀ, ਪਰ ਤੁਹਾਡੀ ਬਾਣੀ ਦੇ ਅੰਦਰ ਇੱਕ ਬਚਨ ਹੁੰਦਾ, ਮਿੱਟੀ ਮੁਸਲਮਾਨ ਕੀ ਪੇੜ ਹੈ ਪਈ ਕੁਮਿਆਰ। ਇਹਦਾ ਅਰਥ ਇਹ ਸਾਡੀ ਤੋਹੀਨ ਹੈ, ਸਾਡੀ ਤੋਹੀਨ ਕੀਤੀ ਗਈ ਹੈ। ਸਾਰੇ ਸਵਾਲਾਂ ਦੇ ਜਵਾਬ ਬੜੇ ਤਸੱਲੀ ਬਖਸ਼, ਬੜੀ ਰੀਝ ਨਾਲ ਦਿੱਤੇ। ਪਰ ਜਦੋਂ ਇਹ ਸਵਾਲ ਕੀਤਾ, ਪਹਿਲੀ ਵਾਰ ਬਾਬਾ ਰਾਮ ਰਾਏ ਦਾ ਮਨ ਗੁਰੂ ਦੀ ਸ਼ਰਨ ਵਿੱਚੋਂ ਉੱਠਿਆ ਤੇ ਆਪਣੇ ਅਕਲ ਦੇ ਘੋੜੇ ਦੌੜਾਉਣ ਲੱਗਾ ਕਿ ਔਰੰਗਜ਼ੇਬ ਮੇਰੇ ਤੋਂ ਇੰਨਾ ਪ੍ਰਸੰਨ ਹੈ, ਇਹਦੀ ਪ੍ਰਸੰਨਤਾ ਨੂੰ ਹੁਣ ਮੈਂ ਖਾਰਜ ਕਿਵੇਂ ਕਰ ਦਿਆਂ। ਕਹਿਣ ਲੱਗਾ, ਜੀ ਇਹ ਲਿਖਾਰੀ ਦੀ ਗਲਤੀ ਹੈ, ਇਹ ਲਿਖਿਆ ਇਸ ਤਰ੍ਹਾਂ ਹੈ, ਮਿੱਟੀ ਬੇਈਮਾਨ ਕੀ। ਗੁਰੂ ਦੀ ਸ਼ਰਨ ਵਿੱਚੋਂ ਉੱਠਿਆ, ਸਾਰੀ ਜ਼ਿੰਦਗੀ ਗੁਰੂ ਦੇ ਦੀਦਾਰ ਲਈ ਤੜਫਦਾ ਰਿਹਾ। ਹਾਂ, ਇਹ ਵੱਖਰੀ ਗੱਲ ਹੈ ਕਿ ਦਸਵੇਂ ਜਾਮੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਵਿੱਚ ਪੈ ਕੇ ਆਪਣੀ ਭੁੱਲ ਬਖਸ਼ਾਉਂਦਾ ਰਿਹਾ, ਸ਼ਰਨ ਨਹੀਂ ਨਸੀਬ ਹੋਈ। ਉਸੇ ਹੀ ਔਰੰਗਜ਼ੇਬ ਦੀ ਹਜ਼ੂਰੀ ਵਿੱਚ ਭਾਈ ਨੰਦ ਲਾਲ ਜਿਹੜਾ ਬਹਾਦਰ ਸ਼ਾਹ ਨੂੰ ਪੜ੍ਹਾਉਂਦਾ, ਉਹ ਕੁਰਾਨ ਦੀ ਇੱਕ ਆਇਤ ਦੇ ਅਰਥ ਕਰ ਦਿੰਦੇ ਨੇ। ਔਰੰਗਜ਼ੇਬ ਉਹਦੇ ਤੋਂ ਕ੍ਰੋਧਿਤ ਹੋ ਜਾਂਦਾ ਹੈ ਕਿ ਇੱਕ ਗੈਰ ਮੁਸਲਮਾਨ, ਇੱਕ ਕਾਫਰ ਏਡੇ ਸਿਆਣੇ ਅਰਥ ਕਰ ਦਵੇ ਆਇਤ ਦੇ, ਇਹਨੂੰ ਕਾਫਰ ਨਹੀਂ ਰਹਿਣਾ ਚਾਹੀਦਾ, ਇਹਨੂੰ ਇਸਲਾਮ ਕਬੂਲ ਕਰਾਉਣਾ ਚਾਹੀਦਾ, ਜਾਂ ਤੇ ਇਹ ਇਸਲਾਮ ਵਿੱਚ ਇਹਨੂੰ ਲਿਆਓ ਜਾਂ ਇਹਨੂੰ ਕਤਲ ਕਰ ਦਿਓ।
ਉਹ ਉੱਥੋਂ ਡਰਦਾ ਮਾਰਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਵਿੱਚ ਆਇਆ, ਕਿਉਂਕਿ ਗੁਰੂ ਦਾ ਕੀ ਸੁਭਾਅ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਜਿਹੜਾ ਸ਼ਰਨ ਵਿੱਚ ਆਉਂਦਾ ਗੁਰੂ ਉਹਨੂੰ ਆਪਣੀ ਗਲਵੱਕੜੀ ਵਿੱਚ ਲੈਂਦੇ ਨੇ। ਉਸ ਸ਼ਰਨ ਵਿੱਚ ਆਏ ਤੇ ਉਹਦੀਆਂ ਲਿਖਤਾਂ ਨੂੰ ਗੁਰੂ ਸਾਹਿਬ ਨੇ ਕਹਿ ਦਿੱਤਾ, ਇਹ ਜ਼ਿੰਦਗੀ ਨਾਮਾ, ਜ਼ਿੰਦਗੀ ਨਾਮਾ, ਤੇਰੀ ਕੋਈ ਵੀ ਲਿਖਤ ਕੋਈ ਪੜ੍ਹੇਗਾ, ਤੇਰੇ ਇਸ ਜ਼ਿੰਦਗੀ ਨਾਮੇ ਵਿੱਚੋਂ ਪੜ੍ਹ ਕੇ ਕੋਈ ਜ਼ਿੰਦਗੀ ਪ੍ਰਾਪਤ ਕਰ ਲਏਗਾ। ਅੱਜ ਵੀ ਵੇਖੋ ਰਹਿਤ ਮਰਿਆਦਾ ਵਿੱਚ ਵੀ ਦਰਜ ਹੈ ਕਿ ਭਾਈ ਗੁਰਦਾਸ ਤੇ ਭਾਈ ਨੰਦ ਲਾਲ ਜੀ ਦੇ ਬਚਨ ਪੜ੍ਹੇ ਜਾਂਦੇ ਨੇ। ਪੰਡਿਤ ਕਿਰਪਾ ਰਾਮ ਗੁਰੂ ਦੀ ਸ਼ਰਨ ਵਿੱਚ ਆਏ ਤੇ ਉਹਨਾਂ ਆ ਕੇ ਬੇਨਤੀ ਕੀਤੀ ਤੇ ਗੁਰੂ ਸਾਹਿਬ ਨੇ ਕਿਹਾ, ਤੂੰ ਸ਼ਰਨ ਆਇਆ, ਹੁਣ ਭਾਵੇਂ ਆਪਣਾ ਆਪ ਵਾਰਨਾ ਪਵੇ, ਤੇਰੇ ਧਰਮ ਤੇ ਤੇਰੀਆਂ ਇਹ ਕੀਤੇ ਹੋਏ ਕਰਮਾਂ ਤੇ ਕੋਈ ਆਂਚ ਨਹੀਂ ਆਏਗੀ, ਤੇਰੇ ਧਾਰਮਿਕ ਕਰਮਾਂ ਤੇ ਕਿਰਿਆਵਾਂ ਤੇ ਕੋਈ ਆਂਚ ਨਹੀਂ ਮੈਂ ਆਉਣ ਦਿਆਂਗਾ, ਜਿਹੜਾ ਗੁਰੂ ਦੀ ਸ਼ਰਨ ਹੈ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸ਼ੋਭਾ, ਚਿੰਤਾ ਲਾਏ ਹਮਾਰੀ। ਪ੍ਰਭੂ ਦੀ ਸ਼ਰਨ ਐਸੀ ਹੈ।